Jaja Vlogger ਦੇਖ ਰਹੇ ਮੇਰੇ ਸਾਰੇ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਰਣਜੋਤ ਭਾਜੀ ਨਾਲ ਘੁੰਮ ਰਿਹਾ ਅੱਜ ਮੈਂ, ਉਹਨਾਂ ਦਾ ਇਲਾਕਾ ਇੱਧਰ ਹੁਸ਼ਿਆਰਪੁਰ ਜ਼ਿਲ੍ਹੇ ਦਾ, ਉਹਨਾਂ ਦੇ ਪਿੰਡ ਦੇ ਕੋਲ ਹੀ ਅਸੀਂ। ਤੇ ਰੋਡ ਤੋਂ ਲੰਘਦੇ ਹੋਏ ਮੈਨੂੰ ਇੱਥੇ ਦਿਖੀ ਇੱਕ ਡੇਕ। ਬਚਪਨ ਤੋਂ ਹੀ ਅਸੀਂ ਇਹਦੀ ਛਾਂ ਦੇ ਹੇਠਾਂ ਹੀ ਬੈਠਦੇ ਆ ਰਹੇ ਹਾਂ ਤੇ ਇਹਨੂੰ ਡਕਾਨੂ ਲੱਗੇ, ਉਹਨੂੰ ਤੋੜ ਕੇ ਖੇਲਣ ਲੱਗ ਜਾਣਾ ਆਪਾਂ।
ਹੂੰ ਹੂੰ ਹੂੰ
ਹੁਣ ਤੁਸੀਂ ਹੈਗੇ ਵੈਦ, ਤੇ ਭਾਜੀ ਇਹ ਦੱਸੋ ਇਸ ਡੇਕ ਦੇ ਡਕਾਨੂਆਂ ਦਾ ਜਾਂ ਇਸ ਡੇਕ ਦਾ ਪੱਤਿਆਂ ਦਾ, ਡਾਹਣੀਆਂ ਦਾ, ਵਟਐਵਰ, ਇਸ ਡੇਕ ਦਾ ਕੋਈ ਫਾਇਦਾ ਹੈਗਾ ਆ?
ਹਾਂਜੀ। ਹੂੰ ਹੂੰ
ਕਿਸੇ ਕੰਮ ਆਉਂਦੇ ਆ ਡਕਾਨੂ ਜਾਂ ਪੱਤੇ?
ਹਾਂਜੀ, ਬਿਲਕੁਲ ਭਾਜੀ, ਬਿਲਕੁਲ ਕੰਮ ਆਉਂਦੀ ਹੈ ਜੀ ਇਹ।
ਅੱਛਾ ਜੀ, ਉਹ ਕਿੱਦਾਂ ਇਹ ਦੱਸੋ, ਮੈਂ ਬੜਾ ਜਾਣਨ ਦਾ ਇੱਛੁਕ ਹਾਂ।
ਹਾਂਜੀ ਹਾਂਜੀ। ਇਹ ਭਾਜੀ ਇਹਨੂੰ ਬਕਾਇਨ ਕਹਿੰਦੇ ਹਿੰਦੀ 'ਚ, ਬਕਾਇਨ ਕਾ ਪੇੜ ਵੀ ਕਹਿ ਦਿੰਦੇ ਜਿੱਦਾਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ।
ਆਹ ਡਕਾਨੂ ਪੱਕੇ ਹੋ ਆ ਤੇ ਹਰੇ ਡਕਾਨੂ ਉੱਪਰ ਲੱਗੇ ਹੋ ਆ ਇੱਧਰ, ਆਹ ਜਿੱਦਾਂ ਇੱਥੇ ਆ, ਆਹ ਲੱਗੇ ਹੋ ਆ, ਇਹ ਹਰੇ ਆ।
ਆਹ ਲੱਗੇ ਬਹੁਤ, ਇੱਕ ਮਿੰਟ ਮੈਂ ਦਿਖਾ ਦਵਾਂ ਇੱਧਰ। ਹਾਂ, ਅੱਛਾ ਜੀ,
ਤੇ ਇਹ ਨਿੰਮ ਦੀ ਪ੍ਰਜਾਤੀ ਚੋਂ ਹੀ ਆ ਭਾਜੀ, ਤੇ ਨਿੰਮ ਦੀ ਭੈਣ ਹੀ ਕਹਿ ਸਕਦੇ ਆ।
ਓਕੇ ਓਕੇ, ਠੀਕ ਆ।
ਤੇ ਇਹ ਭਾਜੀ ਜਦੋਂ ਬੰਦੇ ਨੂੰ ਪਾਇਲਸ ਹੋ ਜਾਂਦੀ ਆ ਤੇ ਇੱਕ ਕਲਾਸੀਕਲ ਮੈਡੀਸਿਨ ਆ ਜਿਹਦਾ ਨਾਮ ਆ ਅਰਸ਼ੋਘਨੀ ਬਟੀ।
ਹਾਂਜੀ, ਅੱਛਾ ਜੀ,
ਅਰਸ਼ੋਘਨੀ ਬਟੀ ਦੇ ਵਿੱਚ ਜਿਹੜੀ ਆ ਮੇਨ ਇਨਗਰੀਡੀਐਂਟ, ਦੂਸਰਾ ਇਨਗਰੀਡੀਐਂਟ ਇਹ ਆ ਭਾਜੀ, ਇਹ ਡਕਾਨੂ ਜਿਹੜੇ ਆ।
ਹਾਂ, ਅੱਛਾ
ਹਾਂਜੀ, ਇੱਕ ਨਿੰਮ ਦੀ ਨਮੋਲੀ ਪੈਂਦੀ ਆ ਤੇ ਬਕਾਇਨ ਦਾ ਜਿਹੜਾ ਬੀਜ ਆ ਇੱਕ ਉਹ ਪੈਂਦਾ ਭਾਜੀ।
ਅੱਛਾ ਜੀ, ਅੱਛਾ, ਇਹ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਹੁਣ ਮੈਂ ਤਾਂ ਬੜਾ ਹੈਰਾਨ ਆ ਭਾਜੀ, ਇਹ ਦੇਖੋ ਹੈ ਯੂਜ਼ ਹੁੰਦੇ ਆ ਮੈਡੀਸਿਨ ਦੇ ਵਿੱਚ ਹੈ।
ਹਾਂ, ਮੈਂ ਕਿਹਾ ਜੀ ਇਹ ਕਲਾਸੀਕਲ ਮੈਡੀਸਿਨ ਆ, ਬਹੁਤ ਮਸ਼ਹੂਰ ਆ ਪ੍ਰੈਕਟਿਸ ਦੇ ਵਿੱਚ, ਆਯੁਰਵੈਦਿਕ ਡਾਕਟਰ ਇਹਨੂੰ ਵਰਤਦੇ ਆ।
ਅੱਛਾ, ਲਓ ਜੀ, ਦੇਖ ਲਓ, ਆ ਦੇਖੋ ਤਾਂ, ਆ ਸਾਨੂੰ ਤਾਂ ਇਹ ਵੇਸਟ ਹੀ ਚੀਜ਼ਾਂ ਲੱਗੀਆਂ ਬਚਪਨ ਤੋਂ।
ਹਾਂਜੀ ਹਾਂਜੀ ਹਾਂਜੀ। ਆਹ ਕਿੰਨੇ ਲੱਗੇ ਉਹ ਦੇਖ ਲਓ, ਇਹ ਸਭ ਕੰਮ ਆਉਂਦੇ ਭਾਜੀ।
ਆ ਦੇਖੋ ਤਾਂ, ਆ ਦੇ ਯਾਰ,
ਫਿਸ਼ਰ ਤੱਕ ਖਤਮ ਕਰ ਦਿੰਦਾ ਇਹ।
ਕੀ ਖਤਮ ਕਰ ਦਿੰਦਾ?
ਫਿਸ਼ਰ ਜਿਹੜਾ ਵੱਡੀ ਅੰਤੜੀ ਦੇ ਵਿੱਚ ਚੀਰਾ ਆ ਜਾਂਦਾ।
ਉਹ ਕੀ ਹੁੰਦਾ? ਅੱਛਾ, ਉਹਨੂੰ ਖਤਮ ਕਰ ਦਿੰਦੀ ਇਹ ਚੀਜ਼।
ਹਾਂਜੀ ਹਾਂਜੀ ਹਾਂਜੀ।
ਦੇਖੋ,
ਪਾਇਲਸ ਜਿਹਨੂੰ ਕਹਿ ਦਿੰਦੇ ਆ, ਪਾਇਲਸ ਦੇ ਰੂਪ ਹੀ ਆ ਉਹ ਸਾਰੇ, ਬਵਾਸੀਰ ਦੇ ਜਿਹਨੂੰ ਕਹਿ ਦਿੰਦੇ।
ਅੱਛਾ ਅੱਛਾ ਅੱਛਾ, ਓਕੇ ਓਕੇ ਓਕੇ, ਠੀਕ ਹੈ, ਠੀਕ ਹੈ। ਚਲੋ ਮੇਰੇ ਵਿਊਅਰਸ, ਮੈਨੂੰ ਜਰੂਰ ਦੱਸਿਓ ਕਮੈਂਟਸ ਦੇ ਵਿੱਚ ਕਿ ਤੁਹਾਨੂੰ ਪਤਾ ਹੀ ਆ ਡੇਕ ਦੇ ਜਿਹੜੇ ਡਕਾਨੂ ਆ ਜਾਂ ਡੇਕ ਦੇ ਜਿਹੜੇ ਗੁਣ ਆ, ਉਹਦੇ ਵਿੱਚੋਂ ਇੱਕ ਗੁਣ ਇਹ ਵੀ ਹੈ ਇਹਦਾ ਕਿ ਵੀ ਇਹ ਕਿਸ ਦਵਾਈ ਦੇ ਵਿੱਚ ਵਰਤਿਆ ਜਾਂਦਾ ਹੈ, ਜਿਹੜੀ ਭਾਜੀ ਹੁਣਾਂ ਨੇ ਦੱਸੀ।
ਹੂੰ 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 ਹੂੰ।
ਤੇ ਦੇਖ ਲਓ, ਅੱਜ ਪਤਾ ਲੱਗਾ ਹੈਂ।
ਆ ਨਿੱਕੇ ਹੁੰਦੇ ਅਸੀਂ ਵੀ ਸੋਚਦੇ ਹੁੰਦੇ ਸੀਗੇ ਵੀ ਇਹ ਵੀ ਕਿਸੇ ਕੰਮ ਆਉਂਦੇ ਜਾਂ ਐਵੇਂ ਹੀ ਆ।
ਹਾਂ, ਇਹਦਾ ਮਤਲਬ ਜਿਹੜੀ ਇੱਕ ਬਾਬਾ ਜੀ ਨੇ ਗੱਲ ਦੱਸੀ ਸੀ, ਝੂਰੇ ਵਾਲੇ ਬਾਬਾ ਜੀ ਨੇ, ਜਿਹੜੇ ਗੁਣਕਾਰੀ ਬੂਟਿਆਂ ਦਾ ਗਿਆਨ ਰੱਖਦੇ ਆ, ਉਹਨਾਂ ਨੇ ਇੱਕ ਗੱਲ ਕਹੀ ਸੀ, ਕੁਦਰਤ ਨੇ ਐਵੇਂ ਨਹੀਂ ਕੋਈ ਚੀਜ਼ ਬਣਾਈ ਹੈਗੀ, ਹਰ ਇੱਕ ਕੁਦਰਤ 'ਚ ਜਿਹੜਾ ਬੂਟਾ ਮਿਲਦਾ ਆ ਉਹਦਾ ਕੋਈ ਨਾ ਕੋਈ ਰੋਲ ਹੈਗਾ ਆ।
ਹਾਂਜੀ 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 ਹਾਂਜੀ। ਬਿਲਕੁਲ ਭਾਜੀ, ਬਹੁਤ ਜ਼ਬਰਦਸਤ।
ਠੀਕ ਹੈ ਜੀ, ਪਰ ਸਾਨੂੰ ਵਰਤਣਾ ਨਹੀਂ ਆਉਂਦਾ ਉਹਨੂੰ, ਤੇ ਉਹਦੇ ਬਾਰੇ ਪਤਾ ਹੋਵੇ ਤਾਂ ਹਰ ਬਿਮਾਰੀ ਦਾ ਹੱਲ ਦਿੱਤਾ ਆ ਨੇਚਰ ਨੇ।
ਹੂੰ ਹੂੰ ਹੂੰ। ਬਿਲਕੁਲ ਭਾਜੀ, ਘਰਾਂ 'ਚ ਹੀ ਆ ਦੇਖ ਲਓ।
ਹਾਂ, ਬਿਲਕੁਲ ਬਿਲਕੁਲ।
ਹੂੰ ਜੀ।
ਠੀਕ ਹੈ ਜੀ, ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਾਂਗੇ ਬਹੁਤ ਹੀ ਜਲਦ। Till then take care, bye bye.